ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਮੈਂ ਤੁਹਾਨੂੰ ਇੱਕ ਐਸੀ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਪੰਜਾਬ ਦੇ ਵਿੱਚ ਕਈ ਵਾਰ, ਯਾਨੀ ਲੱਖਾ ਸਿੰਘ ਸਿਧਾਣਾ ਬੰਨੀਓ ਕਈ ਵਾਰ ਇਹ ਗੱਲਾਂ ਕਹੀਆਂ ਗਈਆਂ ਨੇ ਤੇ ਤੁਸੀਂ ਸੁਣੀਆਂ ਵੀ ਹੋਣੀਆਂ ਕਿ ਪੰਜਾਬ ਦੇ ਲੋਕ ਬਾਹਰਲੇ ਵਿਦੇਸ਼ਾਂ ਵਿੱਚ ਜਾ ਕੇ ਜਾਂ ਫਿਰ ਸਾਡੇ ਮੁਲਕ ਦੇ ਵਿੱਚ ਰਹਿ ਕੇ, ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਮੈਂ, ਇੱਕ ਪੰਜਾਬੀ ਮੁੰਡੇ ਦੀ ਕਹਾਣੀ ਹੈ ਜਿਹੜਾ ਕਿ ਕੁੜੀ ਬਣ ਚੁੱਕਿਆ ਤੇ ਕਿਵੇਂ ਬਣਿਆ ਸਿੱਖ ਪਰਿਵਾਰ ਦੇ ਵਿੱਚੋਂ। ਤਾਂ ਹੁਣ ਮੈਂ ਤੁਹਾਨੂੰ ਇਹ ਵੀਡੀਓ ਦਿਖਾਊਂਗਾ। ਅਕਸਰ ਲੱਖਾ ਸਿੰਘ ਸਿਧਾਣਾ ਬੰਨੀਓ ਬਹੁਤ ਵਾਰ ਇਹ ਗੱਲ ਕਹੀ ਗਈ ਹੈ ਕਿ ਪੰਜਾਬ ਦੇ ਮੁੰਡੇ ਕੁੜੀਆਂ ਜੈਂਡਰ ਕਿਵੇਂ ਚੇਂਜ ਕਰਦੇ ਨੇ, ਔਰ ਮੈਂ ਤੁਹਾਨੂੰ ਇਹਦਾ ਇੱਕ ਲਾਈਵ ਪ੍ਰੂਫ ਪੂਰਾ ਵੀਡੀਓ ਦਿਖਾਊਂਗਾ ਕਿ ਤੁਹਾਨੂੰ ਵੀ ਪਤਾ ਲੱਗੇ ਸਾਡੀ ਪੰਜਾਬੀਅਤ ਦੇ ਵਿੱਚ ਕੀ ਘਾਣ ਹੋ ਰਿਹਾ ਨੌਜਵਾਨੀ ਦਾ। ਨੌਜਵਾਨੀ ਤਾਂ ਵੈਸੇ ਹੀ ਸਰਕਾਰਾਂ ਵੱਲੋਂ ਚਿੱਟੇ ਨਾਲ ਮਰ ਰਹੀ ਸੀ ਔਰ ਇਹ ਹੋਰ ਤਰੀਕਾ ਚਲਾ ਦਿੱਤਾ ਜਿਹੜੇ ਮੁੰਡੇ ਨੇ ਨੌਜਵਾਨ, ਜਿਹੜੇ ਕਿ ਨੌਜਵਾਨ ਸਾਡੇ ਮੁੰਡੇ ਨੇ ਪੰਜਾਬ ਦੇ, ਤਾਂ ਕੁੜੀਆਂ ਕਿਵੇਂ ਬਣਦੇ ਨੇ। ਅੱਜ ਤੁਹਾਨੂੰ ਮੈਂ ਪਹਿਲੀ ਵਾਰ ਤੁਸੀਂ ਦੇਖੋਗੇ ਜਿਹੜਾ ਇਹ ਨੌਜਵਾਨ ਹੈ, ਇਹਦੀ ਉਮਰ ਵੀ ਕੁਝ ਜ਼ਿਆਦਾ ਨਹੀਂ ਹੈ, ਕਿਉਂਕਿ ਉਮਰ ਵੀ ਇਹਦੀ ਮੇਰੇ ਖਿਆਲ ਦੇ ਵਿੱਚ ਹੋਣੀ ਹੈ ਕੋਈ ਅਠਾਰਾਂ ਉੱਨੀ ਵੀਹ ਸਾਲ ਦੇ ਵਿੱਚ ਵਿਚਾਲੇ। ਔਰ ਇਹਦੀ ਮਾਂ ਜਿਹੜੀ ਕਿ ਇਹਨੂੰ ਬਹੁਤ ਵੱਡੇ ਪੱਧਰ ਤੇ ਉਹਨੇ ਸਾਥ ਦਿੱਤਾ ਤਾਂ ਇਹ ਦੱਸ ਵੀ ਰਿਹਾ। ਔਰ ਹੁਣ ਇਹਦੀ ਆਵਾਜ਼ ਹੈ ਜਿਹੜੀ ਬਿਲਕੁਲ ਕੁੜੀਆਂ ਦੀ ਤਰ੍ਹਾਂ, ਔਰ ਉਹੀ ਚਿਹਰਾ, ਉਹੀ ਸਾਰਾ ਯਾਨੀ ਪਹਿਰਾਵਾ, ਇੱਕ ਜਨਾਨੀ ਬਣ ਚੁੱਕਿਆ ਨੌਜਵਾਨ। ਬੇਹੱਦ ਜ਼ਿਆਦਾ ਪੰਜਾਬ ਦੇ ਲੋਕਾਂ ਨੂੰ ਡਰਾ ਦੇਣ ਵਾਲੀ ਖਬਰ ਹੈ, ਕਿਉਂਕਿ ਪੰਜਾਬ ਦੇ ਵਿੱਚ ਅਕਸਰ ਸਾਡੇ ਲੋਕ ਕਹਿੰਦੇ ਨੇ ਕਿ ਇਹ ਸੂਰਵੀਰਾਂ ਦੀ ਧਰਤੀ ਹੈ, ਪਰ ਲੱਖਾ ਸਿੰਘ ਸਿਧਾਣਾ ਦੀ ਜਿਹੜੀ ਭਵਿੱਖਬਾਣੀ ਹੈ ਉਹ ਦਰਅਸਲ ਸੱਚ ਹੁੰਦੀ ਜਾ ਰਹੀ ਹੈ। ਇਹਨੂੰ ਹੁਣ ਮੰਨ ਲੈਣਾ ਚਾਹੀਦਾ, ਕਿਉਂਕਿ ਅਕਸਰ ਉਹਨੇ ਕਿਹਾ ਲੱਖੇ ਸਿਧਾਣੇ ਨੇ ਕਿ ਸਾਡੇ ਪੰਜਾਬ ਦੇ ਲੋਕ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਜਾ ਕੇ ਕਦੇ ਜਾਨਵਰ ਬਣਦੇ ਆ, ਕਦੇ ਕੁੱਤੇ ਬਿੱਲੀਆਂ ਬਣਦੇ ਨੇ। ਇਹ ਲੱਖੇ ਦੇ ਬਿਆਨ ਨੇ, ਕਿਉਂਕਿ ਮੈਂ ਹੀ ਉਹਦੀ ਇੰਟਰਵਿਊ ਕਰਕੇ ਲੈ ਕੇ ਆਇਆ ਸੀ, ਜਿਹਦੇ ਵਿੱਚ ਆਪਣੇ ਹੀ ਚੈਨਲ ਤੇ ਇਹ ਤੁਸੀਂ ਸੁਣ ਵੀ ਸਕਦੇ ਹੋ। ਦੋ ਕੁ ਮਹੀਨੇ ਪਹਿਲਾਂ ਦਾ ਵੀਡੀਓ ਹੈ ਜਿਹਦੇ ਵਿੱਚ ਮੈਂ ਲੱਖਾ ਸਿੰਘ ਸਿਧਾਣਾ ਦੀ ਇੱਕ ਇੰਟਰਵਿਊ ਕਰੀ ਹੈ, ਤਾਂ ਉਹਦੇ ਵਿੱਚ ਉਹਨਾਂ ਨੇ ਪੂਰੇ ਵੱਡੇ ਯਾਨੀ ਇੱਕ ਖੁਲਾਸੇ ਕੀਤੇ ਸੀ ਕਿ ਭਾਈ ਪੰਜਾਬ ਦੇ ਜਿਹੜੇ ਨੌਜਵਾਨ ਨੇ, ਉਹ ਚਾਹੇ ਸਿੱਖ ਹੋਣ ਚਾਹੇ ਕੋਈ ਵੀ ਹੋਣ, ਉਹ ਆਪਣਾ ਜੈਂਡਰ ਯਾਨੀ ਆਪਣੇ ਆਪ ਨੂੰ ਚੇਂਜ ਕਰਕੇ ਨੌਜਵਾਨ ਮੁੰਡਿਆਂ ਤੋਂ ਜਨਾਨੀਆਂ ਦੇ ਵਿੱਚ ਕਿਵੇਂ ਬਦਲ ਜਾਂਦੇ ਨੇ। ਆ ਤੁਸੀਂ ਪਹਿਲੀ ਵਾਰ ਦੇਖੋਗੇ ਤੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਇੰਨੀ ਕੁ ਉਮਰ ਦੇ ਵਿੱਚ ਇੱਕ ਸਿੱਖ ਨੌਜਵਾਨ ਦਾ ਕੁੜੀ ਬਣ ਜਾਣਾ ਬੇਹੱਦ ਜ਼ਿਆਦਾ ਡਰਾ ਦੇਣ ਵਾਲੀ ਖਬਰ ਹੈ। ਤਾਂ ਹੁਣ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਇਸ ਦੀ ਵੀਡੀਓ ਦੇਖਿਓ, ਉਸ ਤੋਂ ਬਾਅਦ ਜਿਹੜੀ ਕਿ ਆਪਣੀ ਆਪਣੀ ਪ੍ਰਕਿਰਿਆ ਉਹ ਜ਼ਰੂਰ ਦੇਣੀ ਹੈ ਕਿ ਤੁਹਾਡਾ ਇਸ ਨੌਜਵਾਨ ਪ੍ਰਤੀ ਤੇ ਇਹਦੀ ਮਾਂ ਦੇ ਪ੍ਰਤੀ ਕੀ ਕਹਿਣਾ, ਕਿਉਂਕਿ ਇਹਦੀ ਮਾਂ ਨੇ ਦਰਅਸਲ ਇਹ ਆਪ ਹੀ ਦੱਸੂਗਾ ਕਿ ਮੇਰਾ ਬਹੁਤ ਵੱਡੇ ਪੱਧਰ ਤੇ ਉਹਨੇ ਸਾਥ ਵੀ ਦਿੱਤਾ ਹੈ, ਕਿ ਮੇਰੀ ਮਾਂ ਨੇ ਮੇਰਾ ਸਾਥ ਦਿੱਤਾ ਹੈ।
ਆ ਦੇਖੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ।
मेरा नाम सनत कौर जट्टा है। I am a twenty one year old woman of transgender experience. आप किसी को किसी बुरी तरीके से कैसे ट्रीट कर सकते हो जस्ट because वो एक तरीके से दिखते हैं, वो एक तरीके से बोलते हैं या फिर एक तरीके से चलते हैं? Why is my respect, मेरी रिस्पेक्ट इसी से क्यों डिक्टेट होता है कि मैं कैसी दिखती हूँ? मेरे पेरेंट्स को लोग थ्रेटन करते हैं, मेरे कहते हैं मर जाना चाहिए, मेरी जान को थ्रेटन करते हैं। एक बार मुझे किसी ने मेरा एड्रेस भेजा पिक्चर के साथ और बोला कि मुझे पता तुम कहाँ रहती हो। मुझे इतना बुरा लगता है कि मैं अपने दोस्तों को भी इंस्टाग्राम पे डालने से डरती हूँ। मैं बचपन से ना काफी स्टूडियस सी बच्ची थी, मतलब मेरे को सब बड़ा पसंद करते थे कि ये फुल मार्क्स लाती है, ये करती है। I think मैं एक तरह से ओवर कॉम्पनसेट कर रही थी क्योंकि मुझे हमेशा से अंदर से पता था कि कुछ थोड़ा मैं डिफरेंट हूँ। मैं बचपन में बारबीज, अपनी बहन की बारबीज के साथ खेलती थी, बट जब प्यूबर्टी सब लोग हिट करना स्टार्ट करते हैं तो मेरे को भी अंदर से सडनली ऐसा लगना शुरू होता है कि जो अंदर है उल्टी तरफ मेरी बॉडी you know develop कर रही है। मेरे आसपास जो ट्रांस लोग थे उनकी जिंदगी देख के ही डर लगता है, बुरा लगता है और डर है।
ਤਾਂ ਪੰਜਾਬ ਵਾਲਿਓ, ਲੱਖੇ ਸਿਧਾਣੇ ਦੀਆਂ ਜਿਹੜੀਆਂ ਭਵਿੱਖਬਾਣੀਆਂ ਵਾਕਈ ਸੱਚ ਹੋ ਰਹੀਆਂ ਨੇ। ਹੁਣ ਮੈਂ ਤੁਹਾਨੂੰ ਕੁਝ ਹੋਰ ਵੀ ਗੱਲਾਂ ਦੱਸੂੰਗਾ ਜਿਹੜੀਆਂ ਕਿ ਬੜੀਆਂ ਹੀ ਹੈਰਾਨ ਕਰ ਦੇਣ ਵਾਲੀਆਂ ਸਾਡੇ ਪੰਜਾਬੀਆਂ ਨੂੰ। ਤੇ ਇਹ ਗੱਲ ਆ ਜਿਹੜੀ ਅੱਜ ਦੀ, ਇਹਨੂੰ ਸੁਣ ਕੇ ਮੇਰਾ ਵੀਰ, ਮੇਰੀ ਪਹਿਲਾਂ ਹੀ ਬੇਨਤੀ ਕਰਦਾ ਮੈਂ ਕਿ ਤੁਹਾਡੇ ਅੱਗੇ ਮੇਰੀ ਬੇਨਤੀ ਹੈ, ਸਾਡੇ ਪੰਜਾਬ ਦੇ ਵਿੱਚ ਜਿੰਨੇ ਤੁਸੀਂ ਨੌਜਵਾਨ ਦੇਖੋਗੇ ਇਸ ਵੀਡੀਓ ਨੂੰ, ਤੁਸੀਂ ਦੇਖ ਰਹੇ ਹੋ, ਤਾਂ ਜਿੰਨੇ ਸਾਡੇ ਭਰਾ ਨੇ, ਜਿੰਨੀਆਂ ਮਾਵਾਂ ਜਾਂ ਕੋਈ ਭੈਣ ਹੈ ਜਾਂ ਬਜ਼ੁਰਗ ਜਾਂ ਬੱਚਾ ਵੀ ਹੈ, ਤਾਂ ਇਸ ਵੀਡੀਓ ਨੂੰ ਮੇਰਾ ਵੀਰ ਵੱਡੇ ਪੱਧਰ ਤੇ ਆਪਾਂ ਸ਼ੇਅਰ ਜ਼ਰੂਰ ਕਰਨੀ ਹੈ ਤਾਂ ਕਿ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਹ ਮੈਸੇਜ ਜ਼ਰੂਰ ਜਾਵੇ ਕਿ ਜਿਹੜੀ ਲੱਖਾ ਸਿੰਘ ਸਿਧਾਣਾ ਵੱਲੋਂ ਗੱਲ ਕਹੀ ਗਈ ਹੈ, ਉਹ ਕੱਲੀ ਆਹ ਗੱਲ ਨਹੀਂ, ਮੈਂ ਕਈ ਗੱਲਾਂ ਹੋਰ ਵੀ ਤੁਹਾਡੇ ਸਾਹਮਣੇ ਧਰਨਾ ਚਾਹੂੰਗਾ। ਕਿਹੜੀਆਂ ਗੱਲਾਂ ਨੇ? ਇੱਕ ਤਾਂ ਉਹਨੇ ਇਹ ਗੱਲ ਕਹੀ ਸੀ, ਆਪਣੀ ਇੰਟਰਵਿਊ ਦੇ ਵਿੱਚ ਕਹੀ ਹੈ, ਜਿਹੜੀ ਕਿ ਮੈਂ ਇੰਟਰਵਿਊ ਕਰਕੇ ਲੈ ਕੇ ਆਇਆ ਸੀ ਬਾਈ ਲੱਖਾ ਸਿੰਘ ਸਿਧਾਣਾ ਦੀ, ਕਿਉਂਕਿ ਅਕਸਰ ਮੈਂ ਜਾਂਦਾ ਵੀ ਰਹਿਣਾ ਤਾਂ ਉਹਨਾਂ ਨੂੰ ਵੱਡੇ ਭਰਾ ਵੀ ਮੰਨਦਾ। ਦੂਜੇ ਪੱਧਰ ਤੇ ਦੇਖੋ, ਲੱਖਾ ਸਿੰਘ ਸਿਧਾਣਾ ਨੇ ਇੱਕ ਤਾਂ ਇਹ ਗੱਲ ਕਹੀ ਹੈ ਕਿ ਭਾਈ ਸਾਡੇ ਨੌਜਵਾਨ ਪੰਜਾਬ ਦੇ ਬਾਹਰਲੇ ਮੁਲਕਾਂ ਤੱਕ ਜਾ ਕੇ ਵੀ ਉਹ ਜਨਾਨੀਆਂ, ਉਹ ਕੁੱਤੇ ਬਿੱਲੀਆਂ ਦੇ ਰੂਪ ਵੀ ਯਾਨੀ ਇੱਕ ਵੱਡੇ ਪੱਧਰ ਤੇ ਯਾਨੀ ਆਪਣੇ ਆਪ ਨੂੰ ਡਿਵੈਲਪ ਕਰਦੇ ਨੇ। ਤਾਂ ਦੂਜੇ ਪਾਸੇ ਇੱਕ ਹੋਰ ਭਵਿੱਖਬਾਣੀ ਹੈ ਜਿਹੜੀ ਬੜੀ ਤੇਜ਼ੀ ਨਾਲ ਉਹਦੀ ਸੱਚ ਹੋ ਰਹੀ ਹੈ ਲੱਖਾ ਸਿੰਘ ਸਿਧਾਣਾ ਦੀ। ਕਿਉਂ? ਕਿਉਂਕਿ ਮੈਂ ਇੱਕ ਵੀਡੀਓ ਹੋਰ ਪਾਈ ਹੈ ਇੱਕ ਚੈਨਲ ਤੇ ਆਪਣੇ ਤੇ, ਜਿਹਦੇ ਵਿੱਚ ਇੱਕ ਬੱਚੇ ਦੇ ਫੇਫੜੇ ਨਹੀਂ ਬਣੇ। ਉਹ ਮੇਰੇ ਹੀ ਇੱਕ ਦੋਸਤ ਨੇ ਯਾਨੀ ਮੈਨੂੰ ਸੱਦਿਆ ਸਰਦੂਲਗੜ੍ਹ ਦੇ ਵਿੱਚ, ਮੈਂ ਉੱਥੇ ਗਿਆ ਤਾਂ ਉੱਥੇ ਇੱਕ ਬੱਚੇ ਦੇ ਫੇਫੜੇ ਨਹੀਂ ਬਣੇ, ਇੱਕ ਹਸਪੀਟਲ ਦੇ ਵਿੱਚ ਦਾਖਲ ਹੈ ਬੱਚਾ, ਤਾਂ ਉਹਦੇ ਯਾਨੀ ਟੀਕੇ ਲੱਗ ਰਹੇ ਸੀ ਮਹਿੰਗੇ। ਤਾਂ ਮੈਂ ਉਸ ਦੀ ਇੱਕ ਵੀਡੀਓ ਪਾਈ ਕਿ ਇਹਨਾਂ ਦੀ ਯਾਨੀ ਇੱਕ ਮਾਇਆ ਦੀ ਯਾਨੀ ਮਨੀ ਦੀ ਮਦਦ ਹੋ ਸਕੇ, ਪੈਸੇ ਦੀ।
ਤਾਂ ਚਲੋ, ਤਾਂ ਹੁਣ ਇਹ ਦੱਸੋ ਵੀ ਲੱਖਾ ਸਿੰਘ ਸਿਧਾਣਾ ਬੰਨੀਓ ਕਈ ਵਾਰ ਇਹ ਲੋਕਾਂ ਨੂੰ ਗੱਲਾਂ ਕਹੀਆਂ ਜਾਂਦੀਆਂ ਨੇ, ਸਰਕਾਰਾਂ ਨੂੰ ਕਹੀਆਂ ਜਾਂਦੀਆਂ ਨੇ ਕਿ ਭਾਈ ਸਾਡੇ ਨੌਜਵਾਨ ਤਾਂ ਕੰਮ ਕਰ ਰਹੇ ਨੇ ਜਿਹੜਾ ਤੁਹਾਨੂੰ ਮੈਂ ਦਿਖਾ ਕੇ ਹਟਿਆ। ਦੂਜੇ ਪਾਸੇ ਸਾਡੇ ਜੰਮਦੇ ਬੱਚਿਆਂ ਦੇ ਮੂੰਹ ਦੇ ਵਿੱਚ ਕੈਂਸਰ ਹੁੰਦਾ ਹੈ, ਗੁਰਦੇ ਨਹੀਂ ਹੁੰਦੇ, ਕਿਸੇ ਦੇ ਫੇਫੜੇ ਨਹੀਂ ਹੁੰਦੇ ਜਾਂ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਹੈ। ਤਾਂ ਉਹ ਪਾਣੀਆਂ ਨੂੰ ਲੈ ਕੇ ਮੁੱਦਾ ਚੱਕਿਆ ਸੀ। ਉਸ ਵਕਤ ਲੱਖਾ ਸਿੰਘ ਸਿਧਾਣਾ ਨੇ ਵੱਡੇ ਪੱਧਰ ਤੇ ਯਾਨੀ ਇੱਕ ਸਰਕਾਰਾਂ ਦੇ ਗਲਾਵੇਂ ਦੇ ਵਿੱਚ ਇਹ ਗੱਲ ਸਿੱਟੀ ਸੀ, ਜਿਹੜੀ ਨੂੰ ਸਰਕਾਰ ਨਾਕਾਮ ਕਰ ਦਿੰਦੀ ਹੈ ਤੇ ਉਹਨੂੰ ਨਕਾਰ ਵੀ ਦਿੰਦੀ ਹੈ। ਤਾਂ ਹੁਣ ਤੁਸੀਂ ਆਪ ਦੱਸੋ ਪੰਜਾਬ ਵਾਲੇ, ਜਿਹੜੀਆਂ ਲੱਖੇ ਨੇ ਗੱਲਾਂ ਕਹੀਆਂ ਉਹ ਤੁਹਾਡੇ ਸਾਹਮਣੇ ਸੱਚ ਹੁੰਦੀਆਂ ਜਾ ਰਹੀਆਂ ਨੇ, ਪਰ ਨਾ ਤਾਂ ਸਾਡੀ ਇੱਥੇ ਸਰਕਾਰ ਦਾ ਧਿਆਨ ਹੈ ਤੇ ਨਾ ਸਾਡੇ, ਮੈਂ ਕਹੂੰਗਾ ਵੀ ਸਾਡੇ ਲੋਕਾਂ ਦਾ ਵੀ ਧਿਆਨ ਹੈ ਨਹੀਂ, ਕਿਉਂਕਿ ਲੋਕ ਬਾਹਰ ਨੂੰ ਤੋਰ ਰਹੇ ਨੇ, ਬਾਹਰਲੇ ਮੁਲਕਾਂ ਦੇ ਵਿੱਚੋਂ ਇਹੋ ਜਿਹੀਆਂ ਟ੍ਰੇਨਿੰਗਾਂ ਮਿਲਦੀਆਂ ਨੇ, ਕਿਉਂਕਿ ਸਾਡੇ ਮੁਲਕ ਦੇ ਵਿੱਚ ਅਸੀਂ ਤਾਂ ਨਹੀਂ ਦੇਖਿਆ ਕਿ ਇਹੋ ਜਿਹਾ ਕੋਈ ਸੈਂਟਰ ਖੁੱਲਿਆ ਹੋਵੇ ਵੀ ਜਿੱਥੇ ਭਾਈ ਤੁਹਾਨੂੰ ਬੰਦੇ ਤੋਂ ਯਾਨੀ ਤੁਹਾਨੂੰ ਜਨਾਨੀ ਬਣਾਇਆ ਜਾਊਗਾ ਜਾਂ ਫਿਰ ਤੁਹਾਨੂੰ ਜਾਨਵਰ ਬਣਾਇਆ ਜਾਊਗਾ। ਅੱਜ ਕੱਲ੍ਹ ਹੋ ਸਕਦਾ, ਪਰ ਪਹਿਲਾਂ ਨਹੀਂ ਸੁਣਿਆ ਸੀ। ਪਰ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਨੇ ਉੱਥੇ ਤਾਂ ਪਹਿਲਾਂ ਸਿਖਾਈਆਂ ਹੀ ਇਹ ਚੀਜ਼ਾਂ ਜਾਂਦੀਆਂ ਨੇ। ਔਰ ਦੂਜੇ ਪੱਧਰ ਤੇ ਲੱਖਾ ਸਿੰਘ ਸਿਧਾਣਾ ਦੀਆਂ ਕਈ ਗੱਲਾਂ ਹੋਰ ਵੀ ਸੱਚ ਹੁੰਦੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਕੋਈ ਪੰਜਾਬੀ ਜਾਂ ਕੋਈ ਵੀ ਮੈਂ ਕਹਿੰਦਾ ਵੀ ਨਕਾਰ ਨਹੀਂ ਸਕਦਾ। ਤਾਂ ਹੁਣ ਇੱਥੇ ਸਰਕਾਰ ਨੂੰ ਵੀ ਚਾਹੀਦਾ ਕਿ ਇਹਨਾਂ ਗੱਲਾਂ ਦੇ ਉੱਤੇ ਬੈਨ ਲੱਗਣਾ ਚਾਹੀਦਾ। ਬਾਹਰਲੀਆਂ ਜਿਹੜੀਆਂ ਕੰਟਰੀਆਂ ਨੇ ਉਹਨਾਂ ਨੂੰ ਵੀ ਭਾਰਤ ਨੂੰ ਯਾਨੀ ਇਹ ਹਦਾਇਤ ਦੇਣੀ ਚਾਹੀਦੀ ਹੈ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ ਗੱਲ ਜ਼ਰੂਰ ਚਾਹੀਦੀ ਹੈ। ਮੈਂ ਕਹੂੰਗਾ ਵੀ ਸੂਬੇ ਦੇ ਉੱਤੇ, ਸੂਬੇ ਪੱਧਰ ਤੇ ਯਾਨੀ ਇੱਕ ਇੱਕ ਮੁੱਖ ਮੰਤਰੀ ਜੇਕਰ ਇਸ ਚੀਜ਼ ਤੇ ਬੈਨ ਲਾਉਂਦਾ ਤਾਂ ਸਾਰਾ ਹਿੰਦੁਸਤਾਨ ਵੀ ਇੱਥੇ ਆ ਕੇ ਮੈਂ ਕਹਿੰਦਾ ਵੀ ਸੁਧਰ ਸਕਦਾ। ਤਾਂ ਹੁਣ ਤੁਸੀਂ ਆਪ ਹੀ ਹੁਣ ਦੇਖਿਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਲੱਖੇ ਦੁਆਰਾ ਕਹੀਆਂ ਗਈਆਂ ਗੱਲਾਂ, ਇੱਕ ਇੱਕ ਗੱਲ ਸੱਚ ਹੋਣੀ ਆ ਪੰਜਾਬ ਵਾਲਿਓ, ਤੇ ਜੇਕਰ ਇਹਨਾਂ ਗੱਲਾਂ ਦੇ ਉੱਤੇ ਰੋਕਥਾਮ ਨਾ ਲੱਗੀ ਤਾਂ ਹੁਣ ਤੁਸੀਂ ਜਿੰਨੇ ਭਰਾ ਸਾਡੇ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚਦਾ ਰਹੇ, ਤੇ ਬੈਲ ਦੀ ਘੰਟੀ ਨੂੰ ਆਲ ਤੇ ਕਰ ਦੇਣਾ। ਮੇਰਾ ਵੀਰ ਇੱਕ ਮੇਰੀ ਬੇਨਤੀ ਆ, ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।